ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸੋਚ ਰਹੇ ਹੋਵੋਗੇ ਮੈਂ ਉੱਪਰ ਕੀ ਕਰ ਰਿਹਾ, ਤੇ ਮੈਂ ਸੋਚਿਆ ਅੱਜ Vlog ਦੀ ਸ਼ੁਰੂਆਤ ਕਰਨੀ ਤਾਂ ਥੋੜ੍ਹੀ ਜਿਹੀ ਡਿਫਰੈਂਟ ਤਰੀਕੇ ਨਾਲ ਕੀਤੀ ਜਾਵੇ, ਤਾਂ ਕਰਕੇ ਮੈਂ ਛੱਤ 'ਤੇ ਖੜ੍ਹਾ ਪੌਦਿਆਂ ਦੇ ਕੋਲ। ਠੀਕ ਹੈ ਜੀ, ਤੇ ਹੁਣ ਮੈਂ ਨੀਚੇ ਜਾਣਾ ਤੇ ਫਿਰ ਆਪਾਂ Vlog ਕੰਟੀਨਿਊ ਕਰਦੇ ਹਾਂ। ਹਾਂਜੀ, ਤੇ ਹੁਣ ਆਪਾਂ ਅੱਜ ਟੌਰ ਨਾਲ Vlog ਬਣਾ ਰਹੇ ਹਾਂ ਸੋਨੂੰ। ਹੋਰ ਕੀ, ਪਹਿਲਾਂ ਨਹੀਂ ਤਾਂ ਜਿੱਦਾਂ ਸਾਰੇ ਹੀ ਕਰਦੇ ਉੱਦਾਂ ਕਰਦੇ, ਅੱਜ ਆਪਾਂ ਡਿਫਰੈਂਟ ਤਰੀਕੇ ਨਾਲ ਕਰ ਰਹੇ ਹਾਂ। ਤੇ ਗੱਲ ਇੱਦਾਂ ਵੀ ਹੁਣ ਗੱਡੀ ਨਾ ਕਾਫੀ ਦਿਨ ਹੋ ਗਏ ਧਵਾਈ ਨਹੀਂ ਸੀ, ਅੰਦਰੋਂ ਬਹੁਤ ਜ਼ਿਆਦਾ ਗੰਦੀ ਹੋ ਗਈ ਤੇ ਇਹ ਧਵਾਣ ਦੇ ਕੇ ਆਣੀ ਹੈ। ਤੇ ਸਭ ਤੋਂ ਪਹਿਲਾਂ ਤਾਂ ਨੰਨੂ ਦਾ ਕੰਮ ਨਿਬੇੜਨਾ, ਆਪਾਂ ਨੰਨੂ ਨੂੰ ਲੈ ਕੇ ਜਾਣਾ ਹੋਸਪਿਟਲ। ਹੋਰ ਯਾਰ ਚੈੱਕਅਪ ਕਰਾ ਲਈਏ। ਹਾਂ, ਉੱਥੇ ਹੀ ਲੈ ਕੇ ਜਾਣਾ ਤੇ ਉੱਥੇ ਲੈ ਕੇ ਚੱਲੇ ਹਾਂ। ਤੇ ਉਸ ਤੋਂ ਬਾਅਦ ਆ ਕੇ ਫਿਰ ਅਸੀਂ ਸੋਚਦੇ ਹਾਂ ਵੀ ਅਸੀਂ PAU ਜਾਈਏ। ਹੈਂ ਸੋਨੂੰ, ਉੱਥੇ ਸਰਕਾਰੀ ਨਰਸਰੀ ਆ, ਉੱਥੋਂ ਬੂਟੇ ਲੈ ਕੇ ਆਉਣੇ ਆ। ਤੇ ਹੋਰ ਮੈਂ ਤੈਨੂੰ ਕੀ ਦੱਸਿਆ ਸੀਗਾ, ਹੋਰ ਕੀ ਕਰਨਾ ਆਪਾਂ? ਹਾਂ, ਮਿੱਟੀ ਲੈ ਕੇ ਆਉਣੀ ਪੌਦਿਆਂ ਲਈ। ਹੋਰ ਕੀ ਦੱਸਿਆ ਸੀ? ਚੇਤਾ ਭੁੱਲ ਗਿਆ ਸਾਰਾ ਕੁਛ। ਨਹੀਂ ਨਹੀਂ, ਇੱਕ ਹੋਰ ਵੀ ਕੰਮ।
ਗੱਡੀ ਦਾ ਇੱਕ, ਮਿੱਟੀ ਦਾ ਇੱਕ, ਪੌਦੇ ਲੈਣੇ ਬਸ।
ਬਸ ਚਲ ਠੀਕ ਹੈ, ਬਸ ਆਹੀ ਤਿੰਨ ਚਾਰ ਕੰਮ ਹੈ, ਪਰ ਬਹੁਤ ਵੱਡੇ ਵੱਡੇ ਕੰਮ ਹੈ, ਦੂਰ ਦੂਰ ਜਾਣਾ ਪੈਣਾ। ਤੇ ਮਿੱਟੀ ਆਪਾਂ ਨੂੰ ਉਹ ਪਿੰਡ ਤੋਂ ਲੈ ਕੇ ਆਉਣੀ ਪੈਣੀ ਦਰਿਆ ਦੇ ਕੋਲੋਂ, ਠੀਕ ਹੈ ਨਾ। ਤੇ ਬਾਕੀ ਹੁਣ ਦੇਖਦੇ ਹਾਂ, ਜਾਂਦੇ ਹਾਂ ਕੀ ਬਣਦਾ, ਕਿਹੜੇ ਕਿਹੜੇ ਕੰਮ ਰਹਿ ਜਾਂਦੇ, ਕਿਹੜੇ ਕਿਹੜੇ ਹੁੰਦੇ। ਤੇ ਕਾਕਾ ਸਾਡਾ ਦੇਖੋ ਤਿਆਰ ਤਿਊਰ ਹੋ ਕੇ ਆਇਆ। ਕਾਕੇ ਕਿੱਥੇ ਚੱਲਾ ਅੱਜ?
ਡਾਕਟਰ।
ਡਾਕਟਰ ਕੋਲ। ਅੱਜ ਤਾਂ ਚੁੱਪਚਾਪ ਜਾ ਰਿਹਾ ਹੈ, ਅੱਜ ਲੋਂਦਾ ਨਹੀਂ ਪਿਆ। ਅੱਜ ਦਵਾਈ ਲੈ ਕੇ ਆਣੀ ਨਾ ਖਾਲੀ, ਹੈਨਾ?
ਅੱਜ ਉੱਥੇ ਜਾਣਾ ਜਿੱਥੇ ਟੀਕਾ ਲੱਗੇ।
ਅੱਜ ਇੰਜੈਕਸ਼ਨ ਨਹੀਂ ਨਾ ਲੱਗਣਾ।
ਲੱਗਣੇ ਆ।
ਨਹੀਂ, ਅੱਜ ਖਾਲੀ ਡਾਈ ਲੈ ਕੇ ਆਣੀ ਵਿੱਚ
ਦੋ ਤਿੰਨ, ਦੋ ਤਿੰਨ ਲਵਾਣੇ, ਦੋ ਤਿੰਨ।
ਜੀ। ਤੇ ਹੁਣ ਨੰਨੂ ਦੀ ਦਵਾਈ ਲੈ ਕੇ ਆਏ ਆ ਘਰੇ, ਤੇ ਦਵਾਈਆਂ ਦੇਖ ਲਓ ਤੁਸੀਂ, ਹੁਣ ਫੇਰ ਦਵਾਈਆਂ ਲੈ ਕੇ ਆਏ ਆ ਇੰਨੀਆਂ ਸਾਰੀਆਂ, ਠੀਕ ਹੈ। ਤੇ ਉਧਰੋਂ ਟੈਂਟ ਹਾਊਸ ਬਣਵਾ ਕੇ ਬੈਠੀ ਰਾਤ ਦਾ, ਤੇ ਇੱਧਰ ਕੁਰਸੀ ਆਪਣੀ ਲਿਆ ਕੇ ਤੇ ਇੱਧਰ ਲੱਗੀ ਹੋਈ। ਚਲੋ ਸ਼ੁਕਰ ਹੈ ਪੜ੍ਹਦੀ ਤਾਂ ਪਈ ਹੈ ਕਮ ਸੇ ਕਮ।
ਕਾਪੀਆਂ।
ਗਰਮੀ ਬਹੁਤ ਜ਼ਿਆਦਾ ਸੀ, ਇਹਨੂੰ ਪਿਆਸ ਲੱਗ ਗਈ ਰਸਤੇ 'ਚ, ਫਿਰ ਮੈਂ ਫਟਾਫਟ ਘਰੇ ਆਇਆ ਤੇ ਹੁਣ ਪਾਣੀ ਦੀ ਇੱਕ ਪੇਟੀ ਲੈ ਕੇ ਆਇਆ ਇਹਦੇ ਵਾਸਤੇ ਸਪੈਸ਼ਲ। ਇਹਨੂੰ ਬਾਹਰਲਾ ਪਾਣੀ ਨਹੀਂ ਦੇਣਾ ਹੈਗਾ, ਡਾਕਟਰ ਕਹਿੰਦਾ। ਚਲੋ ਇਹ ਨੰਨੂ ਨਾਲ ਨਾ ਹੁਣ ਆਪਾਂ ਇੰਗਲਿਸ਼ ਵਿੱਚ ਗੱਲ ਕਰਨ ਲੱਗੇ ਆ। ਇਹ ਮੈਨੂੰ ਕਹਿੰਦੀ ਪਈ ਸੀਗੀ ਬਈ ਪਾਪਾ ਤੁਹਾਨੂੰ ਇੰਗਲਿਸ਼ ਕਿੱਦਾਂ ਆਉਂਦੀ, ਤੁਸੀਂ ਮੈਂ ਇਹਨੂੰ ਕਿਹਾ ਬੈਡ ਟੇਸਟ ਹੈ, ਬੈਡ ਟੇਸਟ ਹੈ, ਹੈਂ। ਇਹ ਕਹਿੰਦੀ ਤੁਹਾਨੂੰ ਇੰਗਲਿਸ਼ ਆਉਂਦੀ? ਤੇ ਫਿਰ ਮੈਂ ਇਹਨੂੰ ਕਿਹਾ ਚੱਲ ਤੂੰ ਇੰਗਲਿਸ਼ ਬੋਲਦਾ, ਮੈਂ ਤੂੰ ਸਮਝ ਮੈਂ ਤੈਨੂੰ ਕੀ ਕਹਿ ਰਿਹਾ, ਠੀਕ ਹੈ। ਚੱਲ ਹੁਣ ਮੈਂ ਬੋਲਦਾ, ਠੀਕ ਹੈ। Do you know how to speak in English?
Yes.
What I'm saying? What I'm saying?
You don't know what I'm saying? No. ਮੈਨੂੰ ਕਹਿੰਦੀ ਵੀ ਤੁਸੀਂ ਇੰਗਲਿਸ਼ ਬੋਲ ਲੈਂਦੇ ਹੋ। ਮੈਂ ਕਿਹਾ, "Yes, I can speak very well in English." Do you know how to speak in English? No? Do you understand what I'm saying? Yes. ਚੱਲ ਕੋਈ ਨਹੀਂ, ਹੁਣ ਤੂੰ ਹੌਲੀ ਹੌਲੀ ਵੱਡਾ ਹੈ, ਇੰਗਲਿਸ਼ ਹੌਲੀ ਹੌਲੀ ਸਿੱਖੇਗਾ ਨਾ, ਫਿਰ ਬੋਲਣਾ ਸਿੱਖੇਗਾ, ਠੀਕ ਹੈ? ਫਿਰ ਵਧੀਆ ਵਧੀਆ ਬੋਲਿਆ ਕਰੀ, ਠੀਕ ਹੈ? ਚੱਲ ਠੀਕ। ਤੇ ਅਸੀਂ ਹੁਣ ਜਾ ਰਹੇ ਸੀ, ਚੱਲੇ ਆ ਮਤਲਬ, ਤੇ ਉਸ ਤੋਂ ਪਹਿਲਾਂ ਭੁੱਖ ਬਹੁਤ ਜ਼ਿਆਦਾ ਲੱਗੀ, ਘਬਰਾਹਟ ਜੀ ਹੋ ਰਹੀ ਹੈ ਕਿਉਂਕਿ ਸਵੇਰ ਦੀ ਰੋਟੀ ਖਾਧੀ ਹੋਈ ਹੈ। ਤੇ ਹੁਣ ਮੈਂ ਬ੍ਰੈਡ ਮੰਗਾਏ ਸੀਗੇ ਤੇ ਮੈਂ ਕਿਹਾ ਚੱਲ ਨੰਨੂ ਨੂੰ ਵੀ ਖਵਾਈਏ, ਹੈ ਨਾ? ਨੰਨੂ ਨੇ ਕੁਛ ਐਦਾਂ ਦਾ ਖਾਣਾ ਨਹੀਂ ਹੈਗਾ। ਤੇ ਆਪਾਂ ਹੁਣ ਪੀਨਟ ਬਟਰ ਤੇ ਜੈਮ ਲਾ ਕੇ ਬ੍ਰੈਡ ਖਾਵਾਂਗੇ। ਨੰਨੂ ਕੱਲਾ ਜੈਮ ਲਾਏਗੀ, ਠੀਕ ਹੈ? ਮੈਂ ਦੋਨੋਂ ਲਾਵਾਂਗਾ, ਠੀਕ ਹੈ? ਤੇਰੇ ਵਾਸਤੇ ਜੈਮ ਹੈ ਓਨਲੀ, ਠੀਕ ਹੈ?
ਠੀਕ ਹੈ।
ਹਾਂ, ਚਲੋ ਖਾਈਏ ਫਿਰ ਆਪਾਂ, ਹੈ ਨਾ?
ਚਲੋ, ਮੈਂ ਬੁੱਕ ਕਰਦਾ ਹੂੰ।
ਖੋਲ ਖੋਲ ਇਹਨੂੰ, ਅਨਬਾਕਸਿੰਗ, ਬ੍ਰੈਡ ਦੀ ਅਨਬਾਕਸਿੰਗ। ਟੀਡਾ ਜਿਹਾ ਮੇਰਾ ਟੀਡਾ ਹੀ ਹੈ। ਹਾਂਜੀ, ਤੇ ਹੁਣ ਅਸੀਂ ਭਟਕ ਰਹੇ ਹਾਂ ਮਿੱਟੀ ਵਾਸਤੇ ਤੇ ਸਾਨੂੰ ਮਿੱਟੀ ਨਹੀਂ ਮਿਲ ਰਹੀ। ਮਿੱਟੀ ਮਿਲ ਰਹੀ ਹੈ ਤਾਂ ਗਿੱਲੀ ਮਿਲ ਰਹੀ ਹੈ ਤੇ ਖੇਤਾਂ ਵਿੱਚ ਸਾਨੂੰ ਡਰ ਲੱਗਦਾ, ਡਰ ਐਵੇਂ ਕੋਈ ਬੋਲੇ ਨਾ, ਹਨਾ?
ਹੋਰ ਕੀ।
ਤੇ ਹੁਣ ਲੱਭ ਰਹੇ ਹਾਂ, ਜੇ ਮਿਲ ਗਈ ਤਾਂ। ਤੇ ਫਿਲਹਾਲ ਹੋਰ ਪੈਸਿਆਂ ਨਾਲ ਹੀ ਮੈਂ ਕਹਿੰਦਾ ਕੋਈ ਦੇ ਦੇਵੇ, ਪਰ ਉਪਜਾਊ ਵੀ ਹੋਵੇ ਨਾ ਮਿੱਟੀ, ਇਹ ਨਾ ਨਾ ਹੋਵੇ ਭੈਣ ਮਿੱਟੀ ਦਾ ਕੋਈ ਫਾਇਦਾ ਵੀ ਨਾ ਹੋਵੇ।
ਕੋਈ ਪੈਸੇ ਨਾਲ ਵੀ ਦੇ ਦੇਵੇ ਤਾਂ। ਯੈਸ, ਸਹੀ ਗੱਲ, ਸਹੀ ਗੱਲ।
ਨਹੀਂ ਆਹੋ, ਇਸ ਟਾਈਮ ਘੁੰਮ ਰਹੇ ਕਾਕੋਵਾਲ, ਅਸੀਂ ਕਾਕੋਵਾਲ ਪਿੰਡਾਂ ਵੱਲ। ਆਹ ਦੇਖ ਹੀ ਸਕਦੇ ਹੋ ਤੁਸੀਂ ਖੇਤ ਖੂਤ, ਹੈ ਨਾ, ਤੇ ਗੋਹਾ, ਛੱਪੜ, ਇਹ ਪਿੰਡਾਂ ਦੀਆਂ ਨਿਸ਼ਾਨੀਆਂ।
ਪਿੰਡਾਂ ਦੇ ਕਿਸਾਨ ਮਜ਼ਦੂਰ ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਯਾਰ, ਇੱਕ ਤਾਂ ਥੈਲਾ ਨਹੀਂ ਸਹੀ ਸਾਲਾ। ਹੋਰ ਕੀ।
ਏਦਾਂ ਰਾਤ ਨਹੀਂ ਹੋ ਜੂਗੀ ਜਿਸ ਤਰ੍ਹਾਂ।
ਫਿਰ ਹੁਣ ਕੀ ਕਰਾਂ, ਵਾਰੀ ਵਾਰੀ ਭਰਦੇ ਆ ਨਾ। ਹੱਥ ਨਾ ਚੱਕ ਕੇ ਪਾ ਯਾਰ ਸੋਨੂੰ। ਉਹ ਰੇਤਾ ਤਾਂ ਨਹੀਂ ਇਹ?
ਉਹ ਨਹੀਂ ਨਹੀਂ ਭਰਾ, ਵੀ ਨਾ ਵੀ।
ਲਓ ਜੀ, ਹੁਣ ਸੋਨੂ ਦੀ ਵਾਰੀ ਹੈ ਤੇ ਵਾਰੀ ਵਾਰੀ ਅਸੀਂ ਲੈ, ਜਿੰਨਾ ਤੂੰ ਟਾਈਮ ਲਾ ਰਿਹਾ ਇੰਨੇ ਨੂੰ ਤਾਂ ਦੇਖ ਕੇ ਭਰੀ, ਗੰਦ ਮੰਦ ਨਾ ਨਾ ਪਾਈ ਜਾਈ ਵਿੱਚ। ਵਿੱਚ ਰੋੜੇ ਵੀ ਪਾਈ ਜਾਣਾ ਤੂੰ ਤੇ।
ਆ ਰੋੜੇ ਆ ਯਾਰ।
ਹੋਰ ਕੀ। ਸ਼ਾਬਾਸ਼ ਸ਼ਾਬਾਸ਼।
ਲਓ ਜੀ, ਮੋਟਰਸਾਈਕਲ ਇੱਥੇ ਲਿਆਂਦਾ, ਅੱਧਾ ਥੈਲਾ ਭਰ ਲਿਆ ਆਪਾਂ। ਠੀਕ ਹੈ ਨਾ? ਸਹੀ ਹੈ ਨਾ ਸੋਨੂੰ?
ਬਾਈ
ਚੱਲ ਲਦਾ ਨਾ।
ਉਹ ਚੱਕ ਲੋ।
ਲਓ ਜੀ, ਕੱਪੜੇ ਕੁੱਪੜੇ ਤਾਂ ਆਪਣੇ ਲਿਬੜ ਗਏ ਆ, ਪਰ ਇਹ ਆ ਵੀ ਕਾਮਯਾਬ ਹੋ ਗਏ ਅਸੀਂ।
ਮਿੱਟੀ ਮਿਲ ਗਈ।
ਹਾਂ, ਮਿੱਟੀ ਮਿਲ ਗਈ ਸਾਨੂੰ। ਬਸ ਇੱਥੋਂ ਦੇਖੀ ਫਿਸਲ ਨਾ ਜਾਈਏ। ਆਹੋ, ਇੱਧਰੋਂ ਦਿਖਦਾ ਨਹੀਂ ਹੋਣਾ, ਹੁਣ ਦਿਖਦਾ ਸਾਫ ਸਾਫ।
ਧਿਆਨ ਨਾਲ।
ਚਲੋ ਜੀ, ਕਾਮਯਾਬ, ਮਿਸ਼ਨ ਸਕਸੈਸਫੁਲ, ਮਿਸ਼ਨ ਮਿੱਟੀ ਸਕਸੈਸਫੁਲ। ਤੇ ਹੁਣ ਜਾ ਕੇ ਆਪਾਂ ਪੌਦੇ ਹੀ ਪੌਦੇ ਲਾ ਦੇਣੇ ਆ, ਠੀਕ ਹੈ ਨਾ? ਉਹ ਮੈਂ ਸੋਚਦਾ ਯਾਰ ਬੀਜ ਲੈ ਕੇ ਆਈਏ ਸੋਨੂੰ ਆਪਾਂ ਪੌਦਿਆਂ ਦੇ, ਹੈਨਾ?
ਹਾਂ, ਪੌਦੇ ਤੇ ਵਧੀਆ ਬੀਜ ਆ।
ਪੌਦਿਆਂ ਤੋਂ ਵਧੀਆ ਬੀਜ ਲਿਆ ਕੇ ਨਾ, ਵੱਡਾ ਸਾਰਾ ਉਹਦਾ ਟਾਇਰ ਜਿਹਾ ਲੈ ਕੇ ਨਾ, ਉਹ 'ਚ ਮਿੱਟੀ ਭਰ ਦਿੰਨੇ ਆ, ਠੀਕ ਹੈ? ਤੇ ਵਿੱਚ ਬੀਜ ਸੁੱਟ ਦਿੰਨੇ ਆ ਤੇ ਪੌਦੇ ਹੀ ਪੌਦੇ ਉਗਾਣੇ ਆ, ਠੀਕ ਹੈ ਨਾ? ਤੇ ਇੱਕ ਅਫਸੋਸ ਦੀ ਗੱਲ ਇਹ ਹੋਈ ਹੈ, ਮੈਂ ਤੁਹਾਨੂੰ ਇੱਕ ਗੱਲ ਦੱਸਣੀ ਭੁੱਲ ਗਿਆ ਵੀ ਬੜੀ ਅਫਸੋਸ ਦੀ ਗੱਲ ਹੈ ਵੀ ਮੈਂ ਸਰਚ ਕਰ ਰਿਹਾ ਸੀਗਾ ਫ੍ਰੀ ਜਿਹੜੇ ਪੌਦੇ ਆ ਨਾ, ਤੁਹਾਨੂੰ ਪਿਛਲੇ ਵੀਡੀਓ 'ਚ ਵੀ ਦੱਸਿਆ ਹੋਣਾ, ਫ੍ਰੀ ਪੌਦੇ, ਉਹ ਸਕੀਮ ਜਿਹੜੀ ਸੀਗੀ ਉਹ ਕਾਂਗਰਸ ਦੇ ਟਾਈਮ ਸੀਗੀ ਤੇ ਹੁਣ ਉਹ ਸਕੀਮ ਬੰਦ ਹੋ ਚੁੱਕੀ ਆ। ਮੈਂ ਐਪ ਕੀਤੀ ਇੰਸਟਾਲ, ਪਰ ਐਪ ਤੇ ਕੋਈ OTP ਨਹੀਂ ਜਾਂਦਾ ਹੈਗਾ। OTP number ਭਰਦੇ ਆ ਨਾ, OTP ਆਉਂਦਾ, OTP ਜਾਂਦਾ ਹੀ ਨਹੀਂ ਹੈਗਾ, ਠੀਕ ਹੈ? ਤੇ ਬੜੀ ਅਫਸੋਸ ਦੀ ਗੱਲ ਆ ਵੀ ਸਰਕਾਰ ਕਹਿਣ ਨੂੰ ਤਾਂ ਬੜਾ ਕੁਝ ਕਹਿ ਦਿੰਦੀ ਹੈ ਨਾ, ਤੇ ਦੇਖ ਲਓ ਤੁਸੀਂ ਆ ਪਲਾਂਟਸ ਹੈ ਨਾ, ਫ੍ਰੀ ਮਿਲ ਹੀ ਰਹੇ ਸੀਗੇ, ਲੋਕੀ ਲਗਾ ਰਹੇ ਆ, ਬਹੁਤ ਸਾਰੇ ਲਗਾ ਰਹੇ ਆ, ਇੱਦਾਂ ਦੀ ਗੱਲ ਨਹੀਂ, ਪਰ ਖਰੀਦ ਕੇ ਲਗਾਉਣੇ ਪੈ ਰਹੇ ਆ ਤੇ ਸਰਕਾਰ ਵੱਲੋਂ ਕੋਈ ਪਹਿਲ ਕਦਮੀ ਨਹੀਂ ਹੈਗੀ। ਮਿਲਦੇ ਆ ਸਰਕਾਰੀ ਨਰਸਰੀ, ਉੱਥੇ ਵੀ ਪੈਸੇ ਵੈਸੇ ਮਿਲਦੇ ਆ, ਪਰ ਫ੍ਰੀ ਨਹੀਂ ਮਿਲਦੇ ਹੈਗੇ, ਪੈਸੇ ਦੇ ਕੇ ਖਰੀਦਣੇ ਪੈਂਦੇ ਆ, ਠੀਕ ਹੈ ਜੀ। ਤੇ ਬਾਕੀ ਇਹੀ ਸੀਗਾ, ਮੈਂ ਹੁਣ ਬਾਕੀ ਹੁਣ ਘਰ ਜਾ ਕੇ ਦੇਖਦੇ ਆ ਕੀ ਬਣਦਾ, ਲਾਉਂਦੇ ਆ, ਹੋਰ ਲੈ ਕੇ ਆਵਾਂਗੇ ਪਲਾਂਟ ਤਾਂ ਆਪਾਂ, ਠੀਕ ਹੈ ਜੀ। ਤੇ ਚੱਲਦੇ ਆ ਆਪਾਂ। ਸੋਨੂ ਬਾਦਸ਼ਾਹ, ਵਾਹ ਜੀ ਵਾਹ, ਸ਼ਾਬਾਸ਼, ਤਕੜਾ ਹੋ ਗਿਆ ਤਕੜਾ ਮੁੰਡਾ। ਹਾਂਜੀ, ਤੇ ਹੁਣ ਸ਼ਾਮ ਦਾ ਟਾਈਮ ਹੈ ਤੇ ਅਸੀਂ ਤਿਆਰ ਹੋਏ ਆ।
ਮੇਲੇ ਵਾਸਤੇ।
ਹਾਂਜੀ, ਅਸੀਂ ਮੇਲੇ ਵਾਸਤੇ। ਕਾਕੇ ਸਾਡੇ ਨੇ ਰੋਲਾ ਪਾਇਆ ਹੋਇਆ ਸੀ ਬਹੁਤ ਦਿਨਾਂ ਦਾ, ਮੇਲੇ ਜਾਣਾ, ਮੇਲੇ ਜਾਣਾ ਪਾਪਾ, ਰੋਜ਼ ਹੀ ਮੇਲੇ ਜਾਣਾ ਪਾਪਾ, ਮੇਲੇ ਕਦੋਂ ਜਾਣਾ? ਅੱਜ ਫਿਰ ਇਹਦੀ ਇੱਛਾ ਆਪਾਂ ਪੂਰੀ ਕਰਨ ਲੱਗੇ ਇਹਨੂੰ ਮੇਲੇ ਤੇ ਆਵੇ ਅੰਦਰ ਚੰਡੋਲ ਤੇ ਝੂਟਾ ਦੇਣਾ, ਡਰ ਲੱਗੇਗਾ ਚੰਡੋਲ ਤੇ, ਮੈਂ ਤੇ ਲੈਂਦਾ ਨਹੀਂ ਭਰਾਵਾ, ਮੈਨੂੰ ਤੇ ਡਰ ਲੱਗਦਾ। ਤੇ ਇਹ ਮਨਪ੍ਰੀਤ ਜੇ ਕਹੇਗੀ ਤੇ ਮਨਪ੍ਰੀਤ ਲੈ ਸਕਦੀ।
ਓ ਮੈਂ ਵੀ ਨਹੀਂ।
ਆਪਾਂ ਛੋਟੇ ਮੋਟੇ ਝੂਟੇ ਲੈ ਲਾਂਗੇ, ਵੈਸੇ ਡਰ ਲੱਗਦਾ ਯਾਰ, ਮੈਂ ਨਹੀਂ ਲੈਂਦਾ।
ਹੋਰ ਨਾ ਐਵੇਂ ਬੀਪੀ ਮੇਰਾ ਉੱਤੇ ਥੱਲੇ ਹੋ ਜੇ।
ਹੋਰ ਕੀ, ਮਤਲਬ ਮੈਨੂੰ ਏਦਾਂ ਜੇ ਮੈਂ ਇਕੱਲਾ ਹੋਵਾਂ ਫਿਰ ਤਾਂ ਚੱਲ ਕੋਈ ਗੱਲ ਨਹੀਂ, ਹੁਣ ਨਾਲ ਹੈ ਨਾ ਫਿਰ ਤਾਂ ਕਰਕੇ ਥੋੜਾ ਅਜੀਬ ਲੱਗਦਾ, ਨਾਲੇ ਭੀੜ ਭੜੱਕਾ ਵੀ ਹੁੰਦਾ ਉੱਥੇ, ਤੁਹਾਨੂੰ ਪਤਾ।
ਓ ਓ ਓ ਓ ਓ ਓ ਓ ਨਾਮ ਸਾਡਾ ਲਗਾਤਾ ਜਾਣ ਬੁੱਝ ਕੇ।
ਨਹੀਂ ਨਹੀਂ, ਸੀਰੀਅਸ, ਮਜ਼ਾਕ ਦੀ ਗੱਲ ਨਹੀਂ, ਸੱਚੀ ਗੱਲ ਨਾ, ਸੱਚੀ ਗੱਲ ਹੈ ਇਹ।
ਡਰਦੇ ਆਪ ਹੋਣੇ ਨੇ।
ਚਲੋ ਜੀ, ਹੁਣ ਜਾਂਦੇ ਆ ਮੇਲੇ, ਠੀਕ ਹੈ, ਤੇ ਮਾੜੇ ਮੋਟੇ ਸ਼ਾਟ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ। ਡਰ ਵੀ ਲੱਗਦਾ ਤੇ ਫੋਨ ਲੈ ਕੇ ਜਾਣ ਵਾਸਤੇ,
ਹਾਂ, ਉੱਥੇ ਕੱਢਾਂਗੇ ਨੀ ਫੋਨ ਜ਼ਿਆਦਾ ਆਪਾਂ ਆਲੇ ਦੁਆਲੇ ਵੇਖ ਕੇ।
ਜ਼ਿਆਦਾ ਨਹੀਂ ਕੱਢਾਂਗੇ, ਥੋੜਾ ਬਹੁਤਾ। ਹਾਂ,
ਤੀਜੇ ਦਿਨ ਉਹਦੇ ਹੱਥ 'ਚ ਗੁਲਾਬੀ ਕਾਰ ਸੀ, ਜਿੱਤੇ ਪਿੰਡ ਦਾ ਮਿਲ में मजा ना आया, कसम मालिक के पूरा पैसा वापस मिलेगा। ਤੀਜੇ ਦਿਨ ਉਹਦੇ ਹੱਥ 'ਚ ਗੁਲਾਬੀ ਕਾਰ ਸੀ, ਜ਼ਿੰਦਗੀ ਮੌਤ ਦੇ ਨਾਲ ਹੋਗਾ ਮੁਕਾਬਲਾ। ਲਗਾਓ ਅਗਲੇ ਵਾਲਾ ਗੇਟ ਪਰ।
I don't think so. No, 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 no. I don't think so. No, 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 no. It's never, ever, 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 ever gonna happen. I don't think so. No, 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 no. I don't think so. No, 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 no. It's never, ever, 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 ever gonna happen. I don't think so. No, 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 no. Maybe someday you'll have it your way. Maybe someday it'll all work out.
ਤੇ ਅਸੀਂ ਬੈਠੇ ਆ ਮੌਤ ਦੇ ਕੂਏ ਦੇ ਕੋਲ ਤੇ ਵੇਟ ਕਰ ਰਹੇ ਹਾਂ। ਹਲੇ ਮੇਰੇ ਹਿਸਾਬ ਨਾਲ ਸਟਾਰਟ ਨਹੀਂ ਹੋਇਆ ਕੁਝ ਵੀ। ਤੇ ਨੰਨੂ ਸਾਡਾ ਦੇਖ ਲਓ ਕਿੰਨਾ ਐਕਸਾਈਟਡ ਹੈ, ਹੈ ਨਾ ਨੰਨੂ? ਹਾਂ, ਕੀ ਫੋਨ ਆ ਗਿਆ ਸੀਗਾ ਵਿੱਚ ਤੇ ਵੀਡੀਓ ਚਲਦੀ ਚਲਦੀ ਬੰਦ ਹੋ ਗਈ ਆ। ਇੱਥੇ ਖੜ ਕੇ ਸਾਰੇ ਵੇਟ ਕਰ ਰਹੇ ਨੇ ਤੇ ਹਲੇ ਤੱਕ ਸਟਾਰਟ ਨਹੀਂ। ਇਹਨਾਂ ਨੇ ਪੂਰਾ ਭਰ ਕੇ ਤੇ ਫੇਰ ਸਟਾਰਟ ਕਰਨਾ ਲੱਗਦਾ। ਆਏ ਹੋਏ ਹੋਏ ਨੰਨੂ, ਮਜ਼ਾ ਆਂਦਾ, ਮਜ਼ਾ ਆਂਦਾ। ਬੁਲਟ ਵੀ ਚਲਾਏਗਾ, ਗੱਡੀਆਂ ਦੋ ਨੇ ਤੇ ਦੋ ਮੋਟਰਸਾਈਕਲ ਹੈ। ਤੇ ਮੈਨੂੰ ਨਾ ਇੱਕ ਗੱਲ ਯਾਦ ਆਂਦੀ ਹੈ ਵੀ ਜਦੋਂ ਅਸੀਂ ਛੋਟੇ ਛੋਟੇ ਸੀ ਨਾ, ਤੇ ਡੈਡੀ ਲੈ ਕੇ ਆਉਂਦੇ ਹੁੰਦੇ ਸੀ ਸਾਨੂੰ ਏਦਾਂ ਹੀ, ਤੇ ਇੱਥੇ ਰਾਵਣ ਜਲਦਾ ਹੁੰਦਾ ਸੀਗਾ ਹੈਂ। ਤੇ ਅੱਧੀ ਅਸੀਂ ਪਹਿਲਾਂ ਬੈਠ ਕੇ ਨਾ ਖਾਣਾ ਪੀਣਾ, ਫਿਰ ਰਾਵਣ ਜਲਦਾ ਦੇਖਣਾ ਹੈ ਨਾ, ਫਿਰ ਖਿਡੌਣੇ ਖਿਡੌਣੇ ਲੈ ਕੇ ਤੇ ਫੇਰ ਵਾਪਸ ਜਾਂਦੇ ਹੁੰਦੇ ਸੀਗੇ। ਹੁਣ ਉਹ ਮੂਮੈਂਟ ਮੈਨੂੰ ਯਾਦ ਆ ਰਹੀ ਹੈ, ਹੈ ਨਾ। ਏਦਾਂ ਹੀ ਸਮਾਂ ਬਦਲਦਾ ਜਾਂਦਾ ਹੈ ਨਾ, ਚੇਂਜ ਹੁੰਦੇ ਹਨ।
ਮੈਂ ਤੇ ਲੇਟ ਜਾਂਦੀ ਹੁੰਦੀ ਸੀ। ਮੈਂ ਲੇਟ ਜਾਂਦੀ ਸੀ।
ਸਹੀ ਗੱਲ ਹੈ ਯਾਰ,
ਮੈਨੂੰ ਇਹ ਵੀ ਲੈ ਕੇ ਦੋ, ਉਹ ਵੀ ਲੈ ਕੇ ਦੋ, ਇਹ ਵੀ ਬੜਾ ਕੁਛ ਲੈਂਦੇ ਸੀ ਅਸੀਂ।
ਸਹੀ ਗੱਲ ਆ।
ਹੁਣ ਅੱਜ ਜਿੱਦਾਂ ਇਹ ਕਰਦੀ ਨਾ, ਮੈਨੂੰ ਵੀ ਲੈ ਕੇ ਦਿਓ, ਆਹ ਲੈ ਕੇ ਦਿਓ, ਉਹ ਲੈ ਕੇ ਦਿਓ।
ਹਾਲ ਵੇਖ ਲਓ ਇਹਦਾ।
ਹਾਲ ਦੇ ਲਓ, ਪਸੀਨਾ ਦੇ ਲਓ। ਡਾਕਟਰ ਨੇ ਮਨਾ ਕੀਤਾ ਹੋਇਆ, ਅੱਛਾ ਕੁਛ ਨਹੀਂ ਖਾਣਾ ਇਦਾਂ ਦਾ।
ਆਪਾਂ ਹਰ ਵਾਰ ਕਹਿ ਦਿੰਦੇ ਆ।
ਯਾਰ ਨਹੀਂ ਨਹੀਂ ਨੰਨੂ, ਡਾਕਟਰ ਨੇ ਮਨਾ ਕੀਤਾ ਹੋਇਆ, ਠੀਕ ਹੈ ਨਾ? ਡਾਕਟਰ ਨੇ ਮਨਾ ਕੀਤਾ ਟਿੱਕੀਆਂ ਟੁੱਕੀਆਂ ਖਾਣ ਤੋਂ। ਆ ਦੇ ਲਓ, ਅਸੀਂ ਫੇਰ ਨਹੀਂ ਹਟਦੇ, ਫੇਰ ਨਹੀਂ ਹਟਦੇ ਅਸੀਂ। ਦੇਖ ਲਓ, ਇਹ ਲੋਕਾਂ ਨੇ ਗਾਲਾਂ ਕੱਢਣੀਆਂ ਸਾਰਿਆਂ ਨੇ। ਤੁਸੀਂ ਆਹ ਦੇਖੋ, ਹਾਏ ਹਾਏ, ਹੁਣ ਨਾ ਖਾਈ, ਨਾ ਖਾਈ। ਹਾਂਜੀ, ਤੇ ਹੁਣ ਲੱਗੇ ਆ ਪੌਦਿਆਂ ਨੂੰ ਆਪਾਂ ਸੈਟਿੰਗ ਕਰਨ ਇਹਨਾਂ ਦੀ। ਤੇ ਮਿੱਟੀ ਆਪਾਂ ਤੁਹਾਨੂੰ ਜਿਵੇਂ ਪਤਾ ਹੀ ਹੈ ਵੀ ਲੈ ਆਂਦੀ ਸੀਗੀ, ਤੇ ਹੁਣ ਆਪਾਂ ਪੌਦੇ ਲਾ ਦੇਣੇ ਨੇ ਤੇ ਬਸ ਹੁਣ ਤੁਹਾਨੂੰ ਲਾ ਕੇ ਤੇ ਫੇਰ ਦਿਖਾਉਂਦੇ ਆ, ਠੀਕ ਹੈ ਜੀ। ਹਾਂਜੀ, ਤੇ ਆਪਾਂ ਇਹਨਾਂ ਦਾ ਹੁਣ ਕਰਤੀ ਸੈਟਿੰਗ ਤਿੰਨੇ ਪੌਦਿਆਂ ਦੀ। ਇਹ ਥੋੜਾ ਜਿਹਾ ਦੇਖੋ ਹਰਾ ਹਰਾ ਜਿਹਾ ਨਾ, ਥੱਲਿਓਂ ਪੀਲੇ ਪੈ ਗਏ ਪੱਤੇ। ਤੇ ਇਹ ਘੈਂਟ ਹੈ, ਇੱਥੇ ਫੁੱਲ ਸੀਗਾ ਬਹੁਤ ਸੋਹਣਾ ਤੇ ਉਹ ਝੜ ਗਿਆ, ਤੇ ਇੱਥੇ ਬਹੁਤ ਸਾਰੇ ਫੁੱਲ ਆਣੇ ਨੇ। ਆਹ ਦੇਖੋ, ਇਹਦੀ ਹੁਣ ਗੱਲਬਾਤ। ਇਹ ਹੁਣ ਸਵੇਰੇ ਨਾ ਆਪਾਂ ਛੱਤ ਤੇ ਰੱਖਣੇ ਨੇ, ਫਿਲਹਾਲ ਇਹ ਇੱਥੇ ਹੀ ਰੱਖਾਂਗੇ ਇਹਨਾਂ ਨੂੰ। ਪਾਣੀ ਦੇ ਦਿੱਤਾ ਹੋਇਆ ਇਹਨੂੰ, ਇੱਕ ਵਾਰੀ ਹੋਰ ਦੇਣਾ ਆਹ ਵਾਲੇ ਬੂਟੇ ਨੂੰ, ਤੇ ਆ ਬਾਕੀ ਦੋਵਾਂ ਨੂੰ ਤਾਂ ਠੀਕ ਹੈ ਮੇਰੇ ਹਿਸਾਬ ਨਾਲ, ਥੋੜਾ ਜਿਹਾ ਪਾਣੀ ਹੋਰ ਦੇਵਾਂਗੇ।